ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ ਦੋ ਸੌ ਚੌਂਤੀ ਪ੍ਰਿੰਸੀਪਲਾਂ ਦੇ ਸੱਤ ਬੈਚ ਸਿੰਗਾਪੁਰ, ਇੱਕ ਸੌ ਬਵੰਜਾ ਹੈੱਡਮਾਸਟਰਾਂ ਦੇ ਤਿੰਨ ਬੈਚ ਆਈ I am Ahmedabad ਅਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਕੇਡਰ ਅਧਿਆਪਕਾਂ ਦੇ ਦੋ ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਇਹ ਤੋਂ ਪਹਿਲਾਂ ਢਾਈ ਸੌ ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਤੁਸੀਂ ਦੇਖ ਰਹੇ ਹੋ Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ ਸਿੱਖਿਆ ਮੰਤਰਾਲੇ ਕੰਨੀ ਇੱਕ ਰਿਪੋਰਟ ਆਈ ਹੈ ਪੀਜੀਆਈ, ਜਿਨ੍ਹਾਂ ਬਾਰੇ ਬਰਨਾਲਾ ਪਹਿਲੇ ਨੰਬਰ ਤੇ ਹੈ, ਜਿਹਦੀ ਪੂਰੀ ਜਾਣਕਾਰੀ ਦੇਣਗੇ ਡੀਓ ਬਰਨਾਲਾ। ਸਰ, ਤੁਹਾਡਾ ਸਵਾਗਤ ਹੈ ਦੈਨਿਕ ਸਵੇਰੇ 'ਚ।
ਹਾਂ, ਧੰਨਵਾਦ ਜੀ।
ਸਰ, ਜਿਹੜਾ ਅੱਜ ਰਿਪੋਰਟ ਆਈ ਹੈ ਇਹ ਪੀਜੀਆਈ ਸਿੱਖਿਆ ਮੰਤਰਾਲੇ ਕੰਨੀ, ਉਹਦੇ ਬਾਰੇ ਕੀ ਕਹਿਣਾ ਸਰ?
ਇਹ ਜੀ ਭਾਰਤ ਸਰਕਾਰ ਸਿੱਖਿਆ ਮੰਤਰਾਲੇ ਵੱਲੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਸ਼ੁਰੂ ਕੀਤਾ ਸੀ ਪ੍ਰੋਗਰਾਮ, ਜਿਹਦੇ ਤਹਿਤ ਆਪਣਾ ਇਹਦਾ ਨਾਂ ਹੈਗਾ ਪੂਰਾ ਪਰਫਾਰਮੈਂਸ ਗ੍ਰੇਡਿੰਗ ਇੰਡੈਕਸ ਰਿਪੋਰਟ। ਤੇ ਬਰਨਾਲਾ ਜ਼ਿਲ੍ਹੇ ਨੇ ਪੂਰੇ ਭਾਰਤ ਦੇ ਵਿੱਚੋਂ ਚਾਰ ਸੌ ਚੌਵੀ ਅੰਕ ਪ੍ਰਾਪਤ ਕਰਕੇ ਆਪਣੇ ਭਾਰਤ 'ਚੋਂ ਪਹਿਲੇ ਨੰਬਰ 'ਤੇ ਰਿਹਾ। ਇਹਦੇ ਵਿੱਚ ਛੇ ਮਾਪਦੰਡਾਂ ਅਧੀਨ ਜਿਹੜੀ ਆ ਉਹ ਪ੍ਰੀਖਣ ਕੀਤਾ ਗਿਆ ਵਿਦਿਆਰਥੀਆਂ, ਜਿਨ੍ਹਾਂ ਵਿੱਚ ਲਰਨਿੰਗ ਆਊਟਕਮ, ਪ੍ਰਭਾਵਸ਼ਾਲੀ ਕਲਾਸਰੂਮ, ਬੁਨਿਆਦੀ ਢਾਂਚਾ, school safety, digital learning, governance process ਦੇ ਵਿੱਚ ਜਿਹੜਾ ਇਹ ਆਪਣਾ ਛੇ ਮਾਪਦੰਡ ਸੀਗੇ, ਜਿਨ੍ਹਾਂ ਦੀ ਬਰਨਾਲੇ ਜ਼ਿਲ੍ਹੇ ਨੇ ਚਾਰ ਸੌ ਚੌਵੀ ਅੰਕ ਪ੍ਰਾਪਤ ਕੀਤੇ ਆ। ਤੇ ਇਹ ਸਾਡੇ ਮੁੱਖ ਮੰਤਰੀ ਸਾਹਿਬ ਸ੍ਰੀ ਭਗਵੰਤ ਮਾਨ ਜੀ, ਸਿੱਖਿਆ ਮੰਤਰੀ ਹਰਜੋਤ ਬੈਂਸ, ਉਹਨਾਂ ਦੀ ਅਗਵਾਈ ਅਧੀਨ ਹੀ ਹੋਇਆ। ਤੇ ਇਸ ਦੇ ਵਿੱਚ ਲਗਭਗ ਸੱਤ ਸੌ ਅਠਾਸੀ ਜਿਹੜੇ ਜ਼ਿਲ੍ਹੇ ਸੀਗੇ ਭਾਰਤ ਦੇ, ਉਹਨਾਂ ਨੇ ਵਿੱਚ ਇਹ ਭਾਗ ਲਿਆ। ਚੌਦਾਂ ਲੱਖ ਅਠਾਈ ਹਜ਼ਾਰ ਮਤਲਬ ਸਕੂਲਾਂ ਦੇ ਵਿੱਚ ਜਿਹੜਾ ਸਰਵੇਖਣ ਕੀਤਾ ਗਿਆ, ਅਠਾਨਵੇਂ ਲੱਖ ਅਧਿਆਪਕਾਂ ਨੇ ਭਾਗ ਲਿਆ, ਚੌਵੀ ਕਰੋੜ ਵਿਦਿਆਰਥੀਆਂ ਦਾ ਪ੍ਰੀਖਣ ਕੀਤਾ ਗਿਆ। ਤੇ ਬਰਨਾਲਾ ਨੇ ਇਹਦੇ ਵਿੱਚ ਚਾਰ ਸੌ ਚੌਵੀ ਅੰਕ ਪ੍ਰਾਪਤ ਕਰਕੇ ਪੂਰੇ ਭਾਰਤ ਦੇ ਵਿੱਚੋਂ ਪਹਿਲਾ ਮਤਲਬ ਸਥਾਨ ਪ੍ਰਾਪਤ ਕੀਤਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਆ ਵੀ ਇਹ ਤੋਂ ਵੀ ਅਸੀਂ ਵੱਧ ਉੱਨਤੀ ਕਰਕੇ ਇਹ ਤੋਂ ਵੀ ਉੱਪਰ ਲੈ ਕੇ ਜਾਵਾਂਗੇ ਬਰਨਾਲੇ ਜ਼ਿਲ੍ਹੇ ਨੂੰ। ਤੇ
ਬਰਨਾਲਾ ਆਪਣਾ ਬੁਲੰਦੀਆਂ ਚਮਕਦਾ, ਪਹਿਲਾ ਨਾਮ ਲੈਂਦਾ ਤਕਰੀਬਨ, ਇਹਦੇ ਬਾਰੇ ਸਰ ਤੁਹਾਡਾ ਕੀ ਕਹਿਣਾ?
ਬਰਨਾਲਾ, ਜਿੱਥੇ ਤੱਕ ਮੇਰਾ ਖਿਆਲ ਆ ਵੀ ਬਰਨਾਲੇ ਜ਼ਿਲ੍ਹੇ, ਜਦੋਂ ਮੈਂ ਇੱਕ ਮਹੀਨਾ ਹੋਇਆ ਮੈਨੂੰ ਜੁਆਇਨ ਕੀਤਾ ਨੂੰ, ਬਰਨਾਲਾ ਜ਼ਿਲ੍ਹੇ ਦੇ ਸਾਰੇ ਅਧਿਆਪਕ ਸਾਹਿਬਾਨ ਜੋ ਵੀ ਸਿੱਖਿਆ ਨਾਲ ਜੁੜੀਆਂ ਸ਼ਖਸੀਅਤਾਂ ਬਹੁਤ ਵਧੀਆ ਉਪਰਾਲਾ ਕਰ ਰਹੇ। ਸਕੂਲਾਂ ਦੇ ਵਿੱਚ ਬੱਚਿਆਂ ਨੂੰ ਬੜੀ ਵਧੀਆ ਜਿਹੜੀ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਸਾਰੇ ਬੜੇ ਡੈਡੀਕੇਟਡ ਹੈ, ਜਿਹਦੇ ਕਰਕੇ ਬਰਨਾਲਾ ਜਿਹੜਾ ਸਿੱਖਿਆ ਦੇ ਖੇਤਰ ਵਿੱਚ ਉੱਨਤੀ ਕਰ ਰਿਹਾ।
ਇਹਦੇ ਵਿੱਚ ਜੀ ਗਵਰਨਮੈਂਟ ਆਫ ਇੰਡੀਆ ਵੱਲੋਂ ਮਿਨਿਸਟਰੀ ਆਫ ਐਜੂਕੇਸ਼ਨ ਦੇ ਤਹਿਤ ਪਰਫਾਰਮੈਂਸ ਗ੍ਰੇਡਿੰਗ ਇੰਡੈਕਸ ਦੇ ਵਿੱਚ ਬਰਨਾਲਾ ਜ਼ਿਲ੍ਹਾ ਪੂਰੇ ਦੇਸ਼ ਦੇ ਵਿੱਚ ਪਹਿਲੀ ਸਥਾਨ ਹੈ। ਇਹਦੇ ਵਿੱਚ ਕਾਫੀ ਮਾਣ ਦੀ ਗੱਲ ਹੈ ਬਰਨਾਲਾ ਜ਼ਿਲ੍ਹੇ ਵਾਸਤੇ ਤੇ ਸਾਡੇ ਐਜੂਕੇਸ਼ਨ ਮਹਿਕਮੇ ਦੇ ਅਫਸਰਾਂ ਨੂੰ। ਤੇ ਇਸ ਅਸੈਸਮੈਂਟ ਦੇ ਵਿੱਚ ਨਾ ਸਿਰਫ ਬੱਚਿਆਂ ਦੀ ਅਸੈਸਮੈਂਟ ਹੋਈ ਸੀ, ਇਸ ਤੋਂ ਇਲਾਵਾ ਟੀਚਰਸ ਤੇ ਫੈਕਲਟੀ ਦੀ ਵੀ ਅਸੈਸਮੈਂਟ ਹੋਈ ਸੀਗੇ। ਤੇ ਇਹ ਅ, ਸਾਰੇ ਬਰਨਾਲਾ ਜ਼ਿਲ੍ਹੇ ਵਾਸੀਆਂ ਨੂੰ ਵੀ ਇਹ ਮਾਣ ਦੀ ਗੱਲ ਹੈ ਕਿ ਸਾਡੇ ਜ਼ਿਲ੍ਹੇ ਪੂਰੇ ਦੇਸ਼ ਦੇ ਵਿੱਚ ਪਹਿਲੀ ਪੋਜੀਸ਼ਨ ਤੇ ਖੜੀ ਹੈ। ਤੇ ਮੈਂ ਸਾਰੇ ਅ, ਬਰਨਾਲਾ ਸ਼ਹਿਰ ਵਾਸੀਆਂ ਨੂੰ ਤੇ ਜ਼ਿਲ੍ਹਾ ਵਾਸੀਆਂ ਨੂੰ ਤੇ ਐਜੂਕੇਸ਼ਨ ਡਿਪਾਰਟਮੈਂਟ ਦੇ ਜਿੰਨੇ ਵੀ ਅਫਸਰਸ ਨੇ ਤੇ ਬੱਚਿਆਂ ਨੂੰ ਮੈਂ ਕੰਗ੍ਰੈਚੁਲੇਟ ਕਰਨਾ ਚਾਹੁੰਦਾ।
ਇਹ ਪੂਰੀ ਜਾਣਕਾਰੀ ਤੇ ਡੀਓ ਬਰਨਾਲਾ ਨੇ। ਮੈਂ ਤੁਹਾਡੇ ਨਾਲ ਮਹਿਮੂਦ, Dainik Savera ਚੈਨਲ, ਬਰਨਾਲਾ।